ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਆ ONE TREE HILLS। Enter ਹੋ ਗਏ ਆ ਤੇ ਇੱਥੇ ਮੀਂਹ ਦਾ ਨਹੀਂ ਵੈਸੇ ਪਤਾ ਲੱਗਦਾ ਵੀ ਕਦੋਂ ਆ ਜਾਂਦਾ। 2 ਕੁ ਮਿੰਟਾਂ 'ਚ ਬੰਦ ਹੋ ਜਾਂਦਾ ਤੇ 2 ਕੁ ਮਿੰਟਾਂ ਦੇ ਵਿੱਚ ਮੀਂਹ ਆ ਜਾਂਦਾ। ਪਰ ONE TREE HILL ਇਹੋ ਜਿਹੀ ਜਗ੍ਹਾ ਜਿੱਥੇ ਬਹੁਤ ਸਾਰੇ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਘੁੰਮਣ ਆਉਂਦੇ ਆ। ਤੇ ਜਦੋਂ ਆਪਾਂ, ਮੈਂ ਪਹਿਲਾਂ ਵੀ ਦੱਸਿਆ ਸੀਗਾ ਸ਼ਾਰਟ ਵੀਡੀਓ ਦੇ ਵਿੱਚ, ਜਦੋਂ ਵੀ ਆਪਾਂ ਫਾਈਲ ਲਾਉਣੇ ਨਿਊਜ਼ੀਲੈਂਡ ਦੀ ਤਾਂ ਬਹੁਤ ਸਾਰੇ ਲੋਕ ONE TREE HILL ਬਾਰੇ ਵੀ ਮੈਂਸ਼ਨ ਕਰਦੇ ਆ। ਇਹ ਤੁਸੀਂ ਸਰਚ ਕਰਕੇ YouTube ਤੇ ਵੀ ਦੇਖ ਸਕਦੇ ਹੋ ਵੀ ONE TREE HILL ਕਿੱਡੀ ਕੁ ਘੈਂਟ ਜਗ੍ਹਾ। ਤੇ ਘੈਂਟ ਜਗ੍ਹਾ ਹੁਣ ਤੁਸੀਂ ਦੇਖੀ ਜਾਂਦੇ ਹੋ ਸਾਰੀ, ਅੱਗੇ ਵੀ ਕਿੰਨਾ ਵਧੀਆ ਮਾਹੌਲ ਆ। ਪਰ ਇੱਕ ਵਾਰ ਆਪਾਂ ਨੂੰ ਪਹਿਲਾਂ ਗੱਡੀ ਪਾਰਕ ਕਰਨੀ ਪਊ, ਫੇਰ ਤੁਹਾਨੂੰ ਇੱਥੋਂ ਦਾ ਪੂਰਾ ਰੌਣਕ ਮੇਲਾ ਦਿਖਾਉਂਦੇ ਆ। ਪਰ ਘੁੰਮਣ ਵਾਸਤੇ ਜਗ੍ਹਾ ਬਹੁਤ ਘੈਂਟ ਆ। ਲੈ ਵੀ ਗੱਡੀ ਵੀ ਪਾਰਕ ਕਰਨ ਵਾਲੀ ਜਗ੍ਹਾ ਆਪਾਂ ਨੂੰ ਮਿਲ ਗਈ ਆ। ਪਹਿਲਾਂ ਆਪਾਂ ਕਰਦੇ ਹਾਂ ਗੱਡੀ ਪਾਰਕ, ਤੇ ਕੋਟ ਕੂਟ ਵੀ ਨਾਲ ਚੱਕਣਾ ਹੀ ਪੈਣਾ, ਉੱਤੇ ਠੰਡ ਵੀ ਹੁੰਦੀ ਹੈ ਤੇ ਮੀਂਹ ਦਾ ਵੀ ਨਹੀਂ ਪਤਾ ਕਦੋਂ ਆ ਜਾਵੇ। ਗੱਡੀ ਪਾਰਕ ਕਰਤੀ ਹੁਣ ਆਪਾਂ, ਤੇ ਹੁਣ ਆਪਾਂ ਚੱਲਦੇ ਹਾਂ ਤਾਹਾਂ ਨੂੰ। ਬਣੇ ਰਹੋ ਬਲੌਗ ਦੇ ਵਿੱਚ। ਲਓ ਵੀ ਆਪਾਂ ONE TREE HILL ਪਹੁੰਚ ਗਏ ਹਾਂ ਹੁਣ, ਤੇ ਇੱਥੋਂ ਦੇ ਤੁਹਾਨੂੰ ਰੌਣਕ ਮੇਲੇ ਪੂਰੇ ਵਧੀਆ ਦਿਖਾਉਣੇ ਆ, ਤੇ ਬਣੇ ਰਹੋ ਬਲੌਗ ਦੇ ਵਿੱਚ। ਅੱਗੇ ਤੁਹਾਨੂੰ ਘੈਂਟ ਘੈਂਟ ਚੀਜ਼ਾਂ ਤਾਹਾਂ ਵੀ ਕੀ ਚੀਜ਼ ਬਣੀ ਹੋਈ ਆ ਤੁਹਾਨੂੰ ਸਾਰੀ ਦਿਖਾਉਣੇ ਆ ਮਿੱਤਰੋ। ਤੇ ਆਹ ਤੁਸੀਂ ਘੈਂਟ ਜਗ੍ਹਾ ਦੇਖੋ ਵੀ ਇੱਥੇ ਸੜਕ ਦੇ ਵਿਚਾਲੇ ਇਹਦੀ ਸ਼ਾਨ ਨੂੰ ਵਧਾਉਣ ਵਾਸਤੇ, ਵਧੀਆ ਲੱਗਣ ਵਾਸਤੇ ਹਨਾ, ਪੱਥਰ ਲਾਏ ਹੋਏ ਇੱਥੇ, ਤੇ ਲੱਗਦੇ ਵੀ ਕਿੱਡੇ ਘੈਂਟ ਆ। ਤੇ ਵਾਕਿੰਗ ਵਾਸਤੇ ਤੁਰ ਕੇ ਜਾਣ ਨੂੰ ਤਾਂ ਹਾਂ ਅੱਡ ਰਾਹ ਬਣਾਏ ਹੋਏ ਆ। ਕਿੰਨਾ ਘੈਂਟ ਮਾਹੌਲ ਆ। ਤੇ ਜੇ ਇੱਧਰ ਗੱਲ ਕਰੀਏ ਤਾਂ ਉਧਰ ਤੁਸੀਂ ਦਰਖਤ ਦੇਖ ਸਕਦੇ ਹੋ ਵੀ ਕਿੱਡੇ ਘੈਂਟ ਲੱਗਦੇ ਆ। ਹੈ ਵੀ ਵੈਸੇ ਸੁੱਕੇ ਪਏ ਆ, ਪੁਰਾਣੇ ਆ ਪਿਛਲੇ ਬੰਨੇ, ਪਰ ਬਹੁਤ ਘੈਂਟ ਲੱਗਦੇ ਆ, ਐਨ ਜਮਾਂ ਸਿਰਾ ਲੱਗਿਆ ਪਿਆ। ਤੇ ਤੁਸੀਂ ਮਿੱਤਰੋ ਬਲੌਗ ਦੇ ਵਿੱਚ ਹੁਣ ਤੋਂ ਬਣੇ ਰਿਹਾ ਕਰੋ, ਕਿਉਂਕਿ ਆਪਾਂ ਵੱਡੇ ਬਲੌਗ ਸਟਾਰਟ ਕਰਦੇ ਹਾਂ ਹੁਣ ਤੋਂ। ਹੁਣ ਤੋਂ ਵਧੀਆ ਤੇ ਘੈਂਟ ਬਲੌਗ ਪਾਇਆ ਕਰਾਂਗੇ। ਤੇ ਜੇ ਤੁਸੀਂ ਇੱਧਰ ਨਿਗਾਹ ਮਾਰੋਗੇ ਤਾਂ ਤੁਸੀਂ ਦੇਖੋ ਵੀ ਇੱਧਰ ONE TREE HILL ਦੇ ਵਿੱਚ ਗਾਈਆਂ ਵੀ ਫਿਰਦੀਆਂ, ਕਿੰਨੀਆਂ ਸੋਹਣੀਆਂ ਲੱਗਦੀਆਂ। ਮਾਹੌਲ ਹੀ ਅੱਡ ਜਿਹਾ ਬਣਿਆ ਹੋਇਆ ਇੱਥੇ। ਤੇ ਪਿੱਛੇ ਤੁਸੀਂ ਦੇਖੋਗੇ ਨਕਸ਼ਾ ਬਣਿਆ ਹੋਇਆ, ਨਕਸ਼ਾ ਚੈੱਕ ਕਰ ਰਹੇ ਸੀਗੇ ਉਹ। ਤੇ ਇੱਧਰ ਤੁਸੀਂ ਆਹ ਚੀਜ਼ ਦੇਖੋ ਵੀ ਕਿੰਨੀ ਵਧੀਆ ਬਣੀ ਹੋਈ ਹੈ ਇੱਥੇ। ਦੋ ਤਿੰਨ ਰਾਹ, ਹੈਲੋ, ਤੇ ਦੋ ਤਿੰਨ ਕੁ ਰਾਹ ਬਣੇ ਹੋਏ ਆ।
ਪਹਿਲਾ ਜੇ ਤੁਸੀਂ ਜਾਣਾ ਇੱਧਰ ਦੀ, ਤਿੰਨ ਨਹੀਂ ਚਾਰ, ਜੇ ਤੁਸੀਂ ਜਾਣਾ ਪਹਿਲਾ, ਪਹਿਲਾ ਇੱਧਰ ਕੱਚਾ ਵੀ ਬਣਿਆ ਹੋਇਆ, ਤੇ ਸੈਕੰਡ ਦੇਖੀਏ ਤੁਸੀਂ ਪੱਕਾ, ਤੇ ਉਧਰਲੇ ਬੰਨੇ ਉਹ ਆਉਣ ਵਾਸਤੇ, ਤੇ ਜੇ ਤੁਸੀਂ ਅਗਲੇ ਬੰਨੇ ਦੇਖਦੇ ਹੋ ਉਧਰ, ਉਧਰ ਵੀ ਆਉਣ ਵਾਸਤੇ ਆ, ਤੇ ਚਾਰ ਰਾਹ ਬਣੇ ਹੋਏ ਆ। ਤੇ ਜੇ ਤੁਸੀਂ ਇੱਥੇ ਸਿੱਧਾ ਤਾਹਾਂ ਜਾਣਾ ਚਾਹੁੰਦੇ ਹੋ, ਇੱਕ ਰਾਹ ਇੱਥੋਂ ਦੀ ਵੀ ਨਿਕਲਦਾ, ਤੁਸੀਂ ਜਾ ਸਕਦੇ ਹੋ, ਪਰ ਆਪਾਂ ਇੱਥੋਂ ਦੀ ਨਹੀਂ ਜਾਂਦੇ, ਕਿਉਂਕਿ ਜੇ ਮੈਂ ਇੱਥੋਂ ਦੀ ਗਿਆ ਫਿਰ ਤੁਸੀਂ ਪੂਰੇ ਬਲੌਗ ਦੇ ਵਿੱਚ ਆਹ ਤੁਸੀਂ ਇੰਜੋਏ ਨਹੀਂ ਕਰ ਸਕਣਾ ਆਹ ਲੋਕੇਸ਼ਨ ਜਿਹੜੀ ਘੈਂਟ ਲੋਕੇਸ਼ਨ ਆ, ਕਿਉਂ ਤੁਸੀਂ ਦੇਖ ਨਹੀਂ ਸਕਣੀ ਫਿਰ ਇਹ। ਲੈ ਬਈ, ਡੌਗੀ ਵੀ ਆਈ ਜਾਂਦੇ ਆ, ਮੈਨੂੰ ਲੱਗਦਾ ਬਈ ਰੋਟਵੀਲਰ ਆ। ਦੱਸਿਓ ਬਈ ਕਮੈਂਟ ਕਰਕੇ ਵੀ ਕਿਹੜੇ ਆ ਆਹ ਡੌਗ। ਨਾ ਓ ਭਰਾਵਾ, ਐਂ ਨਾ ਝਾਕ, ਕਿਤੇ ਖਾਈ ਜਾਵੇਂ। ਇੱਥੇ ਕੁੱਤਿਆਂ ਦਾ ਵੈਸੇ ਇੱਕ ਗੱਲ ਹੈ ਵੀ ਇੱਥੇ ਖਾਂਦੇ ਨਹੀਂ ਗੇ ਕੁੱਤੇ, ਇਹੋ ਜਿਹੀ ਗੱਲ ਨਹੀਂ ਗੀ, ਕਿਉਂਕਿ ਇੱਥੇ ਮੈਨੂੰ ਲੱਗਦਾ ਵੀ ਜੇ ਕਿਸੇ ਨੂੰ ਖਾਂਦਾ ਤਾਂ ਉਹਨੂੰ ਅਗਲੇ ਨੂੰ, ਮਾਲਕ ਨੂੰ $20,000 ਪੇ ਵੀ ਕਰਨਾ ਪੈਂਦਾ ਜੇ ਕੁੱਤਾ ਖਾਂਦਾ। ਇੱਥੋਂ ਦਾ ਇੱਕ ਰੂਲ ਆ। ਤੇ ਖੈਰ, ਕਿਉਂ ਖਾਵੇ ਕਿਸੇ ਨੂੰ, ਪਰ $20,000 ਵੀ ਚੰਗਾ ਲੱਗਦਾ ਹੋਣਾ ਹਨਾ, $20,000 ਵੀ ਬਹੁਤ ਹੁੰਦਾ। ਆਪਣੇ ਵਰਗਾ ਤਾਂ ਐਂ ਕਹਿੰਦਾ ਵੀ ਸਾਨੂੰ ਤਾਂ ਜਾਣ ਕੇ ਹੀ ਖਾ ਲਵੇ, ਪਰ ਨਹੀਂ, ਆਪਾਂ ਕੁੱਤੇ ਤੋਂ ਦੰਦੀ ਨਹੀਂ ਵਢਾਉਣੀ, ਕਿਉਂਕਿ ਇਹੋ ਜਿਹੇ ਪੈਸੇ ਲਈ ਮਿੱਤਰੋ ਫਿਰ ਕੰਮ ਵੀ ਨਹੀਂ ਹੁੰਦੇ, ਉਹ ਪੁੱਠੇ ਥਾਂ ਤੇ ਲੱਗਦੇ ਹੁੰਦੇ। ਤੁਹਾਨੂੰ ਪਤਾ ਜੇ ਆਪਾਂ ਕਿਸੇ ਤੋਂ ਨੱਕੇ ਪੈਸੇ ਲੈਂਦੇ ਹਾਂ ਹਨਾ, ਵੀ ਧੱਕੇ ਨਾਲ ਹੀ ਦੰਦੀ ਵਢਾ ਲਈਏ, ਪਰ ਆਪਾਂ ਦੰਦੀ ਵਢਾਉਣੀ ਨਹੀਂ ਗੀ। ਲੈ ਵੀ ਆ ਹੁਣ ਆਪਾਂ ਕੈਮਰਾਮੈਨ ਦੇ ਜਮਾਂ ਨੇੜੇ ਹੋ ਗਏ ਸੀ, ਹੁਣ ਆਪਾਂ ਭੱਜ ਕੇ ਚੱਲਦੇ ਹਾਂ ਥੋੜ੍ਹਾ ਜਿਹਾ ਉੱਥੋਂ ਤੱਕ, ਕਿਉਂਕਿ ਬਾਹਲੀ ਨੇੜੇ ਹੋ ਗਏ ਸੀ ਹਨਾ, ਫਿਰ ਗੱਲ ਜਿਹੀ ਬਣਦੀ ਨਹੀਂ ਬਲੌਗ ਦੇ ਵਿੱਚ। ਲੈ ਬਈ, ਕਿਆ ਬਾਤਾਂ, ਇੱਧਰ ਕਿੱਡਾ ਘੈਂਟ ਮਾਹੌਲ ਆਉਂਦਾ ਨਜ਼ਾਰਾ ਪੂਰਾ ਸਿਰਾ ਲੱਗਦਾ ਨਾ ਕੰਮ। ਇੱਥੇ ਸਭ ਤੋਂ ਘੈਂਟ ਚੀਜ਼ ਆਹੀ ਆ ਨਿਊਜ਼ੀਲੈਂਡ ਵੀ ਬੰਦਾ ਘੁੰਮ ਸਕਦਾ, ਐਡੀ ਘੈਂਟ ਘੈਂਟ ਜਗ੍ਹਾ ਵੀ ਮੈਂ ਕਹਿੰਦਾ ਵੀ ਸਰਚ ਕਰੀਏ ਆਪਣੇ ਨੇੜੇ ਤੇੜੇ ਬਹੁਤ ਇਹੋ ਜਿਹੀਆਂ ਜਗ੍ਹਾ ਹੋਣਗੀਆਂ ਬਈ ਵੀ ਜਿੱਥੇ ਆਪਾਂ ਹਜੇ ਗਏ ਨਹੀਂ, ਪਰ ਤੁਹਾਨੂੰ ਹੁਣ ਬਲੌਗ ਦੇ ਵਿੱਚ ਦਿਖਾਵਾਂਗੇ। ਇੱਕ ਮੈਂ ਕਹਿੰਦਾ ਵੀ ਕੈਮਰਾਮੈਨ ਜੇ ਜ਼ੂਮ ਕਰ ਸਕਦਾ, ਉਹਦੇ ਤੇ ਨੰਬਰ ਹੋਣਗੇ 0.2.3, ਉਹ ਤੇ ਜ਼ੂਮ ਕਰ ਲਈਂ ਇੱਕ ਵਾਰ ਉੱਥੇ, ਜੇ ਤੇਰੇ ਤੋਂ ਜ਼ੂਮ ਹੁੰਦੀ ਹੈ ਤਾਂ। ਮੈਂ ਇੱਕ ਮਿੰਟ ਕੈਮਰਾਮੈਨ ਕੋਲੇ ਜਾਨਾ, ਜ਼ੂਮ ਕਰਨਾ ਸਿਖਾ ਕੇ ਆਉਣਾ, ਕਿਉਂਕਿ ਵਿਚਾਰੇ ਨੂੰ ਹਜੇ ਪਤਾ ਨਹੀਂ ਲੱਗਦਾ, ਨਵਾਂ ਨਵਾਂ ਕੈਮਰਾਮੈਨ ਆ। ਜਿਵੇਂ ਹੁਣ ਆਪਾਂ ਆਹ ਚੀਜ਼ ਦਿਖਾਉਣੀ ਆ ਨਾ, ਤਾਂ 5 ਤੇ ਕਰ ਸਕਦੇ ਆ ਵੀ ਇੰਨੀ ਕੁ ਵਧੀਆ ਜਗ੍ਹਾ। ਫਿਰ ਉਦੋਂ ਬਾਅਦ ਦੇਖੀਏ ਤਾਂ ਆਪਾਂ ਬੈਕ ਟੂ ਇੱਥੋਂ ਕਰ ਸਕਦੇ ਹਾਂ।
ਲਓ ਕੈਮਰਾਮੈਨ ਸਾਹਿਬ, ਕੈਮਰਾਮੈਨ ਹਜੇ ਆਪਾਂ ਲੁਕੋ ਕੇ ਰੱਖਣਾ, ਕੈਮਰਾਮੈਨ ਨਹੀਂ ਦਿਖਾਉਣਾ। ਲੈ ਵੀ ਉਹੀ ਕੰਮ ਹੋ ਗਿਆ ਜਿਹੜਾ ਕਹਿੰਦੇ ਸੀਗੇ ਮੀਂਹ ਵਾਲਾ, ਆ ਗਿਆ ਮੀਂਹ, ਹੋ ਗਿਆ ਚਾਲੂ। ਫਿਰ ਆਪਾਂ ਚੱਲਦੇ ਹਾਂ, ਤੁਰੇ ਚੱਲਦੇ ਹਾਂ, ਆਪਾਂ ਨੂੰ ਕੀ ਆ। ਇੱਥੇ ਦੇਖੀਏ ਤਾਂ ਮੈਨੂੰ ਐਂ ਲੱਗਦਾ ਵੀ ਜਿਵੇਂ ਘਰ ਜਿਹੇ ਵਾਲਾ ਮਾਹੌਲ ਜਿਹਾ ਬਣਿਆ ਹੁੰਦਾ, ਵੀ ਮੀਂਹ ਵੀ ਨਹੀਂ ਪੈਂਦਾ ਹੋਣਾ ਗਾ, ਇੰਨੀ ਕੁ ਸੰਘਣੇ ਦਰਖਤ ਆ। ਉਹ ਦੇਖੋ, ਇੰਨੇ ਕੁ ਸੰਘਣੇ ਦਰਖਤ ਆ ਇੱਧਰਲੇ ਬੰਨੇ ਕੈਮਰਾਮੈਨ ਸਾਹਿਬ, ਉਹ ਦੇਖੋ। ਮੀਂਹ ਤਾਂ ਆ ਗਿਆ, ਹੁਣ ਜਾਵਾਂਗੇ ਤਾਂ ਹੀ। ਉੱਥੇ ਖੈਰ ਗਾਂਹ ਜਾ ਕੇ ਆਪਾਂ ਰੁਕ ਸਕਦੇ ਹਾਂ, ਇੱਕ ਜਗ੍ਹਾ ਤੇ ਰੁਕਾਂਗੇ। ਮੀਂਹ ਵੀ ਚਾਲੂ ਹੋ ਗਿਆ ਇੱਥੇ ਬਈ। ਆਹੀ ਗੱਲ ਆ, ਮੀਂਹ ਦਾ ਤਾਂ 5 ਮਿੰਟਾਂ 'ਚ ਬੰਦ ਹੋ ਗਿਆ, 5 ਮਿੰਟਾਂ 'ਚ ਮੀਂਹ ਸ਼ੁਰੂ ਹੋ ਜਾਂਦਾ। ਪਰ ਆਪਾਂ ਮੀਂਹ ਦੇ ਵਿੱਚ ਵੀ ਜਾਵਾਂਗੇ, ਭਿੱਜਦੇ ਭਿੱਜਦੇ ਵੀ ਚੱਲਦੇ ਹਾਂ ਆਪਾਂ, ਤਾਂ ਜਾ ਕੇ ਆਵਾਂਗੇ, ਇਹ ਜਿਹੀ ਗੱਲ ਨਹੀਂ। ਲਓ ਵੀ ਥੋੜ੍ਹਾ ਜਿਹਾ ਤੇਜ਼ ਚੱਲਦੇ ਹਾਂ, ਕਿਉਂਕਿ ਫਿਰ ਆਪਾਂ ਉੱਤੇ ਪਹੁੰਚਣਾ ਵੀ ਹੈ। ਇੱਥੇ ਪਹੁੰਚਣ ਨੂੰ ਬਈ ਟਾਈਮ ਵੀ ਲੱਗਦਾ, ਟਾਈਮ ਮੰਨ ਕੇ ਚੱਲੋ ਤੁਸੀਂ 15 ਤੋਂ 20 ਮਿੰਟ, ਜਮਾਂ ਸਿਰੇ ਤੇ ਆਣਾ, 15 ਤੋਂ 20 ਮਿੰਟ ਆਪਾਂ ਨੂੰ ਲੱਗ ਜਾਣੇ ਆ। ਚਲੋ ਤੁਰੇ ਚੱਲਦੇ ਆ। ਆ ਗਿਆ ਮੀਂਹ ਵੀ ਜ਼ਿਆਦੇ, ਮੀਂਹ ਵੀ ਜ਼ਿਆਦੇ ਆ ਗਿਆ। ਚਲੋ ਕਿਤੇ ਰੁਕਦੇ ਆ, ਉੱਥੇ ਜਾ ਕੇ ਕਿਤੇ ਰੁਕਣ ਵਾਲੀ ਜਗ੍ਹਾ ਹੋਊਗੀ ਅੱਗੇ, ਉੱਥੇ ਆਪਾਂ ਜਾ ਕੇ ਰੁਕਦੇ ਆ। ਤੇ ਮੈਨੂੰ ਮਾਈਕ ਦਾ ਵੀ ਧਿਆਨ ਰੱਖਣਾ ਪੈਣਾ, ਕਿਉਂਕਿ ਐਂ ਹੱਥ ਕਰਕੇ ਜਾਣਾ ਪੈਣਾ, ਤੇ ਜੇ ਐਂ ਹੱਥ ਨਾ ਕੀਤੇ ਫਿਰ ਮਾਈਕ ਭਿੱਜੂਗਾ ਤੇ ਅਗਲੇ ਨੂੰ ਤਾਂ ਐਂ ਲੱਗਦਾ ਨਾ ਸਤਿ ਸ੍ਰੀ ਅਕਾਲ ਬੁਲਾਉਂਦਾ ਹੁੰਦਾ। ਚਲੋ ਵੀ ਸਤਿ ਸ੍ਰੀ ਅਕਾਲ ਬੁਲਾਉਂਦੇ ਆਪਾਂ ਚੱਲਦੇ ਹਾਂ। ਮੈਂ ਚੱਲਦਾ ਥੋੜ੍ਹਾ ਜਿਹਾ ਅੱਗੇ ਭੱਜ ਕੇ। ਕੋਈ ਸਫਾਈਆਂ ਸਫੂਈਆਂ ਵਾਲਾ ਕੰਮ ਵੀ ਇੱਥੇ ਚੱਲਦਾ ਹੀ ਰਹਿੰਦਾ, ਕਿਉਂਕਿ ਜਿੰਨੀ ਕੁ ਚੀਜ਼ ਬਣੀ ਹੁੰਦੀ ਹੈ ਨਾ ਉਹਦੀ ਪੂਰੀ ਸਾਰ ਸੰਭਾਲ ਹੁੰਦੀ ਹੈ ਇੱਥੇ। ਆਹ ਚੀਜ਼ ਸਭ ਤੋਂ ਘੈਂਟ ਆ ਇੱਥੇ, ਵਧੀਆ। ਉਹ ਦੇਖੋ ਉਧਰ ਸਾਰੇ ਸਾਫ ਸਫਾਈਆਂ ਤੇ ਲੱਗੇ ਹੋਏ ਆ ਤੇ ਕਿੰਨਾ ਵਧੀਆ ਲੱਗਦਾ ਹਨਾ ਵੀ ਜਿਹੜੀ ਚੀਜ਼ ਵੀ ਬਣੀ ਹੋਈ ਉੱਥੇ ਉਹਦੀ ਪੂਰੀ ਸਾਰ ਸੰਭਾਲ ਹੈਗੀ ਆ। ਲਓ ਵੀ ਆਪਾਂ ਹੁਣ ਇੱਥੋਂ ਨਾ ਸ਼ਾਰਟਕਟ ਰਾਹ ਇੱਥੇ, ਆਪਾਂ ਸ਼ਾਰਟਕਟ ਰਾਹ ਦੇ ਕੋਲ ਦੀ ਚੱਲਦੇ ਆਂ। ਆਹ ਰਿਹਾ ਸ਼ਾਰਟਕਟ ਰਾਹ, ਤੇ ਰਾਹ ਵੀ ਦੇਖੀਏ ਕਿੰਨਾ ਘੈਂਟ ਬਣਿਆ ਹੋਇਆ, ਲੱਕੜਾਂ ਦਾ ਰਾਹ ਬਣਿਆ ਹੋਇਆ, ਲੱਕੜ ਲੱਗ ਲੱਗ ਕੇ ਹਨਾ, ਤੇ ਬਹੁਤ ਸੋਹਣਾ ਲੱਗਦਾ, ਕਿਉਂਕਿ ਇਹੋ ਜਿਹੀ ਲੋਕੇਸ਼ਨ ਦੇ ਵਿੱਚ ਆਪਾਂ ਦੇਖੀਏ ਇਹੋ ਜਿਹੀਆਂ ਚੀਜ਼ਾਂ ਬਹੁਤ ਵਧੀਆ ਲੱਗਦੀਆਂ। ਲੈ ਵੀ ਸਵਰਗ ਹੀ ਆ ਇੱਕ ਤਰ੍ਹਾਂ ਦਾ ਨਿਊਜ਼ੀਲੈਂਡ ਤਾਂ, ਬਹੁਤ ਘੈਂਟ ਆ। ਲੈ ਵੀ ਇੱਥੇ ਭੱਜਣ ਵੀ ਆਉਂਦੇ ਆ, ਦੌੜ ਦੂੜ ਵੀ ਲਾਉਣ ਆਉਂਦੇ ਆ। ਲੈ ਵੀ ਗੋਰਾ ਲਈ ਫਿਰਦਾ ਜੌਂਡੀਅਰ, ਜੌਂਡੀਅਰ ਪਤਾ ਨਹੀਂ ਕਿਹੜਾ ਮੈਨੂੰ ਲੱਗਦਾ, ਨਹੀਂ ਨਹੀਂ ਇਹ ਜੌਂਡੀਅਰ ਨਹੀਂ ਗਾ, ਇਹ ਹੈਗਾ ਕੁਬੋਟਾ, ਕੁਬੋਤਾ ਟਰੈਕਟਰ, ਕੁਬੋਤਾ ਟਰੈਕਟਰ ਮੈਨੂੰ ਲੱਗਦਾ ਹੈ ਤਾਂ ਬਾਹਰ ਦਾ। ਲਓ ਬਈ ਦੇਖੋ ਮੋਟਰਸਾਈਕਲ, ਮੈਨੂੰ ਲੱਗਦਾ ਹੋਣਾ ਇਹ ਨਾਮ ਹੀ ਨਹੀਂ ਪਤਾ ਆਪਾਂ ਨੂੰ, ਕਿਉਂ ਪੰਗਾ ਲੈਣਾ ਐਵੇਂ। ਤੇ ਕੈਮਰਾਮੈਨ ਸਾਹਿਬ, ਦੇਖ ਕੇ ਲੰਘਣਾ ਇੱਥੋਂ ਆਪਾਂ, ਠੀਕ ਆ? ਗੌਰ ਨਾਲ, ਮਾੜਾ ਜਿਹਾ ਗੌਰ ਨਾਲ ਲੰਘਿਓ। ਆ ਜਾਓ ਬਈ। ਠੰਡ ਵੀ ਹੋ ਗਈ, ਕੋਟ ਵੀ ਪਾਉਣਾ ਪੈਣਾ, ਆਪਾਂ ਕੋਟ ਪਾਵਾਂਗੇ ਹੁਣ। ਥੋੜ੍ਹਾ ਅੱਗੇ ਜਾ ਕੇ ਰੁਕਦੇ ਹਾਂ ਤੇ ਉੱਥੇ ਕੋਟ ਪਾਉਣੇ ਆ। ਮੀਂਹ ਥੋੜ੍ਹਾ ਜਿਹਾ ਬੰਦ ਹੋ ਗਿਆ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਆਉਂਦੀਆਂ, ਬਾਹਲੀਆਂ ਨਹੀਂ ਆ, ਪਰ ਠੀਕ ਆ ਮਾਹੌਲ। 2 ਕੁ ਮਿੰਟ ਆਪਾਂ ਵੇਟ ਕਰਦੇ ਹਾਂ, ਫਿਰ ਆਪਾਂ ਵਲੌਗ ਚਾਲੂ ਕਰਦੇ ਹਾਂ। ਲੈ ਵੀ ਮਿੱਤਰੋ, ਇੱਥੇ ਐਂ ਵੀ ਨਹੀਂ ਪਤਾ ਲੱਗਦਾ ਵੀ ਕਿਤੇ ਤਾਂ ਸਨੀ ਡੇ ਹੋ ਜਾਂਦਾ ਚੌਧਰੀ ਸਾਹਿਬ ਦੇ ਕਹਿਣ ਤਰ੍ਹਾਂ, ਤੇ ਕਦੇ ਹੋ ਜਾਂਦਾ ਰੈਨੀ ਡੇ। ਰੈਨੀ ਹੁੰਦਾ ਕਿ ਬਾਰਿਸ਼ ਡੇ ਹੋ ਜਾਂਦਾ। ਆਪਾਂ ਤਾਂ ਕੋਟ ਦੇ ਵਿੱਚ ਦੀ ਲੁੱਕ ਕੇ ਚੱਲਦੇ ਆ। ਤੇ ਆਹ ਰਾਹ ਤੁਹਾਨੂੰ ਦਿਖਾਉਣ ਵਾਲਾ ਰਹਿ ਗਿਆ ਸੀ। ਇਹ ਨਵਾਂ ਰਾਹ ਕੱਢਿਆ ਆਪਾਂ, ਡਿਸਕਵਰੀ ਵਾਲਿਆਂ ਦੇ ਕਹਿਣ ਤਰ੍ਹਾਂ, हमने एक नए रास्ते की खोज की है, ये नया रास्ता है। ਜੇ ਦੇਖੀਏ ਇੱਧਰਲੇ ਬੰਨੇ ਇੰਨਾ ਕੁ ਸੰਘਣਾ ਹੈ ਨਾ, ਜੰਗਲ ਵਾਲਾ ਸਿਸਟਮ ਜਿਹਾ ਬਣਿਆ ਪਿਆ ਐਨ ਪੂਰਾ ਘੈਂਟ। ਲੈ ਮੈਂ ਤੁਹਾਨੂੰ ਇੱਥੇ ਕੀ ਲਿਖਿਆ ਹੋਇਆ ਪੜ੍ਹ ਕੇ ਦਿਖਾਉਣਾ, ਖੜ੍ਹ ਜਾ। ਉਹ ਇੱਧਰ ਤਾਂ ਹੈ ਹੀ ਨਹੀਂ ਲਿਖਿਆ ਹੀ ਉੱਧਰਲੇ ਬੰਨੇ ਆ। ਆਹ ਦੇਖੋ ਬਈ, ਇਹ ਸੇਵ ਕਰਕੇ ਰੱਖਦੇ ਉਹਨੂੰ, ਸੇਵ ਆਵਰ ਕੌਰੀ ਫੋਰੈਸਟ। ਜੰਗਲ ਹੀ ਆ ਇਹ, ਪਰ ਇਹ ਬਚਾ ਕੇ ਰੱਖਦੇ ਚੀਜ਼ਾਂ, ਬਹੁਤ ਵਧੀਆ ਲੱਗਦੀਆਂ ਖੈਰ, ਤੇ ਹੈ ਵੀ ਵਧੀਆ। ਖੈਰ ਇਹ ਹਰੇਕ ਚੀਜ਼ ਦੀ ਸੰਭਾਲ ਰੱਖਦੇ ਆ। ਆਪਾਂ ਕੋਟ ਐਂ ਹੀ ਲੈ ਕੇ ਚੱਲਦੇ ਆ ਬਾਈ, ਹੁਣ ਜਾਣਾ ਹੀ ਪੈਣਾ ਆਪਾਂ ਨੂੰ, ਕਿਉਂਕਿ ਮੀਂਹ ਮੂੰਹ ਦਾ ਐਵੇਂ ਫਿਰ ਬਿਮਾਰ ਹੋ ਕੇ ਬਹਿ ਜਾਈਏ। ਹਵਾ ਵੀ ਇੱਥੇ ਠੰਡੀ ਚੱਲਦੀ ਆ, ਕਿਤੇ ਆਪਾਂ ਟੀ-ਸ਼ਰਟ ਦੇ ਚਾਅ 'ਚ ਠੰਡ ਲਵਾ ਕੇ ਬਹਿ ਜਾਈਏ ਤੇ ਬੰਦਾ ਛੇਤੀ ਫਿਰ ਤਾਬੇ ਵੀ ਨਹੀਂ ਆਉਂਦਾ। ਆਹ ਪਤਾ ਨਹੀਂ ਕੀ ਪਿਆ ਯਾਰ। The kauri groves are closed to help prevent the spread of kauri dieback. Okay, thank you ਜੀ, thank you, thank you. ਆਪਾਂ ਵੀ ਕਹਿ ਦਿੰਦੇ ਹਾਂ। ਲੈ ਵੀ ਤੁਹਾਨੂੰ ਇੱਕ ਜਾਨਵਰ ਦਿਖਾਉਣੇ ਆ। ਤੇ ਜਿਹੜੀ ਆਹ ਲੋਕੇਸ਼ਨ ਹੈ, ਇਹਨਾਂ ਵਿੱਚ ਦੀ ਰਾਹ ਨਿਕਲਦਾ, ਬਹੁਤ ਘੈਂਟ ਲੱਗਦੀ। ਮੈਨੂੰ ਲੱਗਦਾ ਵੀ ਇੱਥੇ ਤਾਂ ਬੰਦਾ ਪ੍ਰੀ ਵੈਡਿੰਗਾਂ ਵੀ ਕਰਦੇ ਹੋਣਗੇ ਬਾਈ ਹੁਣੇ, ਕਿਉਂਕਿ ਇੱਥੋਂ ਦੀ ਇੱਕ ਮੈਂ ਫੋਟੋਗ੍ਰਾਫਰ ਨੇ ਪ੍ਰੀ ਵੈਡਿੰਗ ਕੀਤੀ ਹੋਈ ਦੇਖੀ ਸੀਗੀ। ਤੇ ਬਾਈ ਇੱਧਰ ਦੇਖੀਏ, ਲੈ ਬੱਦਲ ਵੀ ਤੇ ਸੂਰਜ ਵੀ ਨਿਕਲ ਗਿਆ ਨਾ ਨਾਲ ਦੀ ਨਾਲ, ਤੇ ਕਿੰਨਾ ਵਧੀਆ ਲੱਗੀ ਜਾਂਦਾ। ਉਹ ਜਾਨਵਰ ਦੇਖੀਏ, ਜਾਨਵਰ ਕਿਹੜੇ ਆ। ਹੁਣ ਐਂ ਨਹੀਂ ਪਤਾ ਨਾ ਵੀ ਜਾਨਵਰ ਹੈ ਕਿਹੜੇ, ਪਰ ਵਿਚਾਰੇ ਠੰਡ ਦੇ ਮਾਰੇ ਫਿਰਦੇ ਆ, ਹਨਾ। ਤੇ ਬਈ ਪੱਥਰਾਂ ਵਾਲਾ ਮਾਹੌਲ ਦੇਖੋ ਵੀ ਇੱਥੋਂ ਦੀ ਰਾਹ ਰੂ ਜਾਣ ਨੂੰ ਕਿੱਡੇ ਘੈਂਟ ਬਣਾਏ ਹੋਏ, ਬਹੁਤ ਐਨ ਸਿਰਾ ਲੱਗਿਆ ਪਿਆ ਕੰਮ। ਤੇ ਆਪਾਂ ਇੱਥੇ ਖੜ੍ਹ ਕੇ ਦਿਖਾਉਂਦੇ ਆ। ਉਹਨਾਂ ਦੇ ਕੋਲੇ ਤਾਂ ਨਾ ਜਾਈਏ, ਜੇ ਕੋਲੇ ਗਿਆ ਤਾਂ ਭੱਜ ਜਾਣਗੇ, ਹਨਾ। ਚਲੋ ਕੋਲੇ ਨਹੀਂ ਜਾਂਦੇ ਆਪਾਂ, ਕਿਉਂਕਿ ਇਹ ਡਰ ਜਾਣਾ ਇਹਨਾਂ ਨੇ। ਆਪਾਂ ਕਿਉਂ ਵਿਚਾਰਿਆਂ ਨੂੰ ਡਰਾਉਣਾ ਯਾਰ। ਚਲੋ ਆਪਾਂ ਇੱਥੋਂ ਹੀ ਦਿਖਾ ਦਿੰਨੇ ਆ। ਜਿਵੇਂ ਇਹਨਾਂ ਦੇ ਸਿਰ ਤੇ ਵੀ ਜੱਤ ਜਿਹੀ ਆਈ ਹੋਈ ਹੈ, ਕੁੱਕੜ ਤਾਂ ਨਹੀਂ ਲੱਗਦੇ, ਸ਼ਾਇਦ ਹੋਰ ਆ ਕੋਈ। ਕੁੱਕੜ ਤਾਂ ਹੈ ਨਹੀਂ, ਪਰ ਇੱਥੋਂ ਦਾ ਕੋਈ ਰਾਸ਼ਟਰੀ ਹੈ, ਉਹਦੇ ਕਹਿੰਦਾ ਪਸ਼ੂ ਤਾਂ ਹੈ ਨਹੀਂ। ਇੱਕ ਇੰਟਰਵਿਊ ਸੀਗਾ ਨਾ, ਇੰਡੀਆ ਚੈੱਕ ਨੇ ਪਾਇਆ, ਮੰਤਰੀ ਸੀ ਕੋਈ, ਕਹਿੰਦਾ ਵੀ।